ਕੇਂਦਰ ਦੇ ਇਸ਼ਾਰੇ ਤੇ ਕੇਂਦਰ ਦੇ ਹੱਥਾਂ 'ਚ ਖੇਡੀ ਜਾ ਰਹੀ ਹੈ ਚੰਨੀ ਸਾਹਿਬ ਦੀ ਸਰਕਾਰ, ਜੋ ਕਹਿੰਦੇ ਉਹੀ ਕਰੀ ਜਾ ਰਹੇ ਨੇ। ਆਪ ਪਾਰਟੀ ਨੂੰ ਪੰਜਾਬੀ ਆਪਣੀ ਪਾਰਟੀ ਸਮਝ ਨਹੀਂ ਸਕਦੇ। ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਚੈਲੰਜ ਨੇ, ਪੰਜਾਬ ਨੂੰ ਚੁਣੌਤੀਆਂ ਨੇ, ਉਹਨਾਂ ਬਾਰੇ ਅਜੇ ਵੀ ਸਰਕਾਰ ਗੰਭੀਰ ਨਹੀਂ ਲੱਗ ਰਹੀ। ਅਜੇ ਤੀਹ ਪਰਸੈਂਟ ਝੋਨਾ ਅਜੇ ਖੇਤਾਂ 'ਚ ਖੜ੍ਹਾ, ਮੰਡੀਆਂ ਭਰੀਆਂ ਪਈਆਂ ਨੇ ਝੋਨੇ ਦੀਆਂ ਅਤੇ ਖਰੀਦਣ ਵਾਲਾ ਕੋਈ ਹੈ ਹੀ ਨਹੀਂ। ਦੇਖੋ, ਜੇ ਇਹਨਾਂ ਨੇ ਖਰੀਦ ਨਾ ਕੀਤੀ, ਇਸੇ ਤਰ੍ਹਾਂ ਰੋਲਿਆ ਤਾਂ ਅਕਾਲੀ ਦਲ ਸੜਕਾਂ 'ਤੇ ਆਏਗਾ। ਅੱਜ ਗੁਰਦੁਆਰਾ ਸ੍ਰੀ fatehgarh sahib ਦੀ ਪਵਿੱਤਰ ਧਰਤੀ, ਸਾਹਿਬਜ਼ਾਦਿਆਂ ਦੀ ਇਸ ਸ਼ਹਾਦਤ ਦੀ ਧਰਤੀ 'ਤੇ ਮੈਂ ਮੱਥਾ ਟੇਕਣ ਲਈ ਆਇਆ ਆਪਣੇ ਸਾਰੇ ਸਹਿਯੋਗੀਆਂ ਨਾਲ। shiromani akali dal ਵੱਲੋਂ ਜੋ ਆ ਰਹੀ ਵਿਧਾਨ ਸਭਾ ਦੀ ਚੋਣ ਲਈ ਬਤੌਰ ਉਮੀਦਵਾਰ ਹਲਕੇ ਘਨੌਰ ਤੋਂ ਮੈਨੂੰ ਸੇਵਾ ਕਰਨ ਲਈ ਭੇਜਿਆ। ਪਹਿਲਾਂ ਮਹਾਨ ਸ਼ਹੀਦਾਂ 'ਤੇ ਨਤਮਸਤਕ ਹੋ ਕੇ ਆਸ਼ੀਰਵਾਦ ਲੈ ਕੇ ਫਿਰ ਹਮੇਸ਼ਾ ਹੀ ਅਸੀਂ ਆਪਣੇ ਕਾਰਜ ਸ਼ੁਰੂ ਕਰਦੇ ਹਾਂ ਅਤੇ ਅੱਜ ਵੀ ਆ ਰਹੇ ਇਸ ਚੋਣ ਅਖਾੜੇ ਵਿੱਚ ਉਤਰਨ ਤੋਂ ਪਹਿਲਾਂ ਮਹਾਨ ਸ਼ਹੀਦਾਂ ਤੋਂ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ ਔਰ ਮੈਂ ਆਸ ਵਿਸ਼ਵਾਸ ਕਰਦਾ ਕਿ ਆ ਰਹੀ ਵਿਧਾਨ ਸਭਾ ਚੋਣ ਦੇ ਵਿੱਚ ਵਾਹਿਗੁਰੂ ਪਰਮਾਤਮਾ ਸਾਹਿਬਜ਼ਾਦਿਆਂ ਦੀ ਆਸ਼ੀਰਵਾਦ ਸਦਕਾ ਜਿੱਤ ਹਾਸਲ ਕਰਾਂਗੇ ਔਰ ਐਸਾ ਸਾਨੂੰ ਭਰੋਸਾ।
ਠੀਕ ਹੈ ਪ੍ਰਧਾਨ ਜੀ, ਵਿਧਾਨ ਸਭਾ ਦੇ ਵਿੱਚ ਜੀ ਬਿਜਲੀ ਸਮਝੌਤਾ ਨੂੰ ਲੈ ਕੇ ਜੀ ਵਾਈਟ ਪੇਪਰ ਜਾਰੀ ਕੀਤਾ ਗਿਆ ਜੀ, ਕੀ ਕਹਿਣਾ ਤੁਹਾਡਾ?
ਦੇਖੋ, ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਹੁਣ ਸੈਸ਼ਨ ਹੋਇਆ, ਇਹ ਬਿਲਕੁਲ ਹੀ ਮੈਂ ਸਮਝਦਾ ਬੇਅਰਥ ਰਿਹਾ। ਇਹ ਸੈਸ਼ਨ ਦਾ ਅਸਲੀ ਮਕਸਦ ਜਿਹੜਾ ਹੈ ਉਹ ਪੂਰਾ ਨਹੀਂ ਹੋ ਸਕਿਆ, ਬਲਕਿ ਉਲਟ ਹੋਇਆ। ਇਹ ਸੈਸ਼ਨ ਸੱਦਿਆ ਸੀ ਪੰਜਾਬ ਦੀ ਇੱਕ ਜੁਟਤਾ, ਇੱਕ ਮੁੱਠਤਾ, ਇੱਕ ਸੁਰਤਾ ਦਿਖਾਉਣ ਲਈ, ਪਰ ਅਫਸੋਸ ਇਸ ਗੱਲ ਦਾ ਕਿ ਪੰਜਾਬ ਨੂੰ ਪੂਰੀ ਤਰ੍ਹਾਂ ਦਫਾੜ ਕਰਕੇ ਰੱਖਤਾ, ਪੰਜਾਬੀਆਂ ਦੀ ਸ਼ਕਤੀ ਨੂੰ ਦਫਾੜ ਕਰਕੇ ਰੱਖਤਾ। ਮੈਨੂੰ ਤਾਂ ਸ਼ੱਕ ਲੱਗਦਾ ਕਿ ਕਿਸੇ ਨਾ ਕਿਤੇ ਕੇਂਦਰ ਦੇ ਇਸ਼ਾਰੇ 'ਤੇ, ਕੇਂਦਰ ਦੀ ਸ਼ਹਿ 'ਤੇ ਪੰਜਾਬੀਆਂ ਦੇ ਮਾੜੇ ਮੋਟੇ ਏਕੇ ਨੂੰ ਵੀ ਖੇਰੂ ਖੇਰੂ ਕਰਕੇ ਰੱਖਤਾ। ਜ਼ਰੂਰਤ ਤਾਂ ਸੀ ਅਹਿਮ ਮੁੱਦਿਆਂ 'ਤੇ ਇਕੱਠੇ ਹੋਣ ਦੀ, ਜ਼ਰੂਰਤ ਤਾਂ ਸੀ ਆਜ਼ਾਦੀ ਤੋਂ ਬਾਅਦ ਭਾਰਤ ਦੇ ਵਿਧਾਨ ਦੇ ਉਲਟ ਜਾ ਕੇ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਲਗਾਤਾਰ ਜਿਹੜੀ ਦਖਲਅੰਦਾਜ਼ੀ ਹੁੰਦੀ ਰਹੀ, ਬਲਕਿ ਵਿਧਾਨ ਦੀ ਤਬਦੀਲੀ ਕਰਕੇ ਵੀ ਦਖਲਅੰਦਾਜ਼ੀ ਦੇ ਰਾਹ ਖੋਲ੍ਹੇ ਗਏ ਅਤੇ ਉਹਦਾ ਸਿੱਟਾ ਜਿਹੜਾ ਬੀ ਐਸ ਐਫ ਨੂੰ ਪੰਜਾਹ ਕਿਲੋਮੀਟਰ ਤੱਕ ਦੇ ਅਧਿਕਾਰ ਖੇਤਰ ਦਿੱਤੇ ਨੇ। ਅਤੇ ਉਹ ਸਾਰੀ ਗੱਲ ਦੇ ਵਿੱਚ ਪੁਰਾਣੇ ਪਿਛੋਕੜ ਦੇ ਵਿੱਚ ਜੋ ਉਣਤਾਈਆਂ ਰਹੀਆਂ, ਕਮੀਆਂ ਰਹੀਆਂ, ਉਹ ਤੋਂ ਸਬਕ ਸਿੱਖ ਕੇ ਇੱਕ ਆਵਾਜ਼, ਇੱਕ ਜੁਟਤਾ ਦਿਖਾਉਣ ਦੀ ਲੋੜ ਸੀ, ਜਿਹਦੀ ਸਰਬ ਪਾਰਟੀ ਮੀਟਿੰਗ ਵਿੱਚ ਫੈਸਲਾ ਹੋਇਆ ਸੀ।
ਪਰ ਅਫਸੋਸ ਆ ਕਿ ਇਸ ਚੋਂ ਇਸ ਸੈਸ਼ਨ ਨੂੰ ਚੋਣ ਅਖਾੜਾ ਬਣਾ ਕੇ ਰੱਖਤਾ। ਇਸ ਸੈਸ਼ਨ ਦੇ ਵਿੱਚੋਂ ਰਾਜਸੀ ਲਾਹੇ ਲੈਣ ਲਈ ਸਰਕਾਰ ਨੇ ਕੋਈ ਕਸਰ ਹੀ ਨਹੀਂ ਛੱਡੀ। ਮਤਲਬ ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਬੋਲੀ ਆ ਮੁੱਖ ਮੰਤਰੀ ਸਾਹਿਬ ਨੇ, ਉਹ ਤਾਂ ਬਿਲਕੁਲ ਹੀ ਮਤਲਬ ਉਚਿਤ ਨਹੀਂ ਸੀ, ਨਾ ਜਚਦੀ ਸੀ, ਬਲਕਿ ਪਹਿਲੀ ਵਾਰੀ ਹੋਇਆ ਹੋਊਗਾ ਮੁੱਖ ਮੰਤਰੀ ਦੇ ਸ਼ਬਦ ਜਿਹੜੇ ਨੇ ਉਹ ਕਾਰਵਾਈ ਵਿੱਚੋਂ ਕੱਢੇ ਗਏ ਹੋਣ। ਸੋ ਮੈਂ ਸਮਝਦਾ ਬੁਰੀ ਤਰ੍ਹਾਂ ਜਾਣੀ ਆਪਣੇ ਨਿਸ਼ਾਨੇ ਤੋਂ ਫੇਲ ਹੋਇਆ। ਔਰ ਇਹਦੇ ਵਿੱਚ ਜਿਹੜੇ ਸਮਝੌਤੇ ਰੱਦ ਕਰਨ ਦੀ ਗੱਲ ਆ, ਮੈਂ ਸਮਝਦਾ ਕਿ ਉਹ ਠੀਕ ਆ। ਜਿੰਨੇ ਵੀ ਖੇਤੀ ਸੰਬੰਧੀ ਪ੍ਰਾਈਵੇਟਾਈਜੇਸ਼ਨ ਨੂੰ ਉਤਸ਼ਾਹਿਤ ਕਰਨ ਲਈ ਇਹ ਗੱਲਾਂ ਹੋਈਆਂ ਪਿਛੋਕੜ ਦੇ ਵਿੱਚ, ਉਹ ਸਾਰਿਆਂ ਨੂੰ ਰੱਦ ਕੀਤਾ, ਉਹਦਾ ਅਸੀਂ ਸਵਾਗਤ ਵੀ ਕਰਦੇ ਹਾਂ। ਅਤੇ ਨਾਲ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਚੈਲੰਜ ਨੇ, ਪੰਜਾਬ ਨੂੰ ਚੁਣੌਤੀਆਂ ਨੇ, ਉਹਨਾਂ ਬਾਰੇ ਅਜੇ ਵੀ ਸਰਕਾਰ ਗੰਭੀਰ ਨਹੀਂ ਲੱਗ ਰਹੀ। ਸਰਕਾਰ ਤਾਂ ਗ੍ਰਹਿ ਯੁੱਧ ਵਿੱਚ ਉਲਝੀ ਹੋਈ ਆ, ਸਰਕਾਰ ਤਾਂ ਆਪਸੀ ਮਿਹਣੋ ਮਿਹਣੀ, ਆਪਸੀ ਜੁੰਡੋ ਜੁੰਡੀ ਵਿੱਚ ਲੱਗੀ ਹੋਈ ਆ। ਅਤੇ ਸਰਕਾਰ ਜਿਹੜੀ ਅਹਿਮ ਮੁੱਦੇ ਨੇ ਪੰਜਾਬੀਆਂ ਦੇ, ਅੱਜ ਡੀ ਏ ਪੀ ਦੀ ਕਿੱਲਤ ਆ, ਡੀ ਏ ਪੀ ਮਿਲ ਨਹੀਂ ਰਹੀ, ਕਣਕ ਦੀ ਬਿਜਾਈ ਲੇਟ ਹੋ ਰਹੀ ਆ। ਔਰ ਡੀ ਏ ਪੀ ਨਾ ਮਿਲਣ ਦਾ ਵੱਡਾ ਕਾਰਨ ਆ ਕਿ ਮਾਰਕਫੈਡ ਜਿਹੜੀ ਕਰਜ਼ਈ ਹੋਈ ਪਈ ਆ। ਮਾਰਕਫੈਡ ਮਤਲਬ ਖਾਦ ਦੇ ਪੈਸੇ ਨਹੀਂ ਜਮ੍ਹਾਂ ਕਰਾ ਸਕੀ, ਸਮੇਂ ਸਿਰ ਖਾਦ ਲਿਆਉਣ ਦੇ ਵਿੱਚ ਸਰਕਾਰ ਦੀ ਅਣਗਹਿਲੀ ਲਾ ਲਓ, ਕੁਤਾਹੀ ਲਾ ਲਓ, ਜਾਂ ਸਰਕਾਰ ਦੀ ਜਿਹੜੀ will power ਆ ਉਹਦੀ ਘਾਟ ਲਾ ਲਓ, ਇਹ ਸਾਰੀਆਂ ਕਾਰਨਾਂ ਕਰਕੇ ਅੱਜ ਸਾਰਾ ਪੰਜਾਬ ਰੁਲਦਾ। ਦੂਜਾ, ਮੰਡੀਆਂ ਬੰਦ ਕਰਾਤੀਆਂ।
ਮੰਤਰੀ ਤੋਂ
ਮੰਡੀਆਂ ਖਰੀਦ ਦੇਖੋ, ਇਹ ਵੀ ਕੇਂਦਰ ਦੇ ਇਸ਼ਾਰੇ 'ਤੇ ਆ, ਕੇਂਦਰ ਦੇ ਇਸ਼ਾਰੇ 'ਤੇ ਕੇਂਦਰ ਦੇ ਹੱਥਾਂ 'ਚ ਖੇਡੀ ਜਾ ਰਹੀ ਹੈ ਚੰਨੀ ਸਾਹਿਬ ਦੀ ਸਰਕਾਰ, ਜੋ ਕਹਿੰਦੇ ਉਹੀ ਕਰੀ ਜਾ ਰਹੇ ਨੇ। ਅਤੇ ਮੰਡੀਆਂ ਬੰਦ ਕਰਕੇ ਰੱਖਤੀਆਂ, ਜਦੋਂ ਅਜੇ ਤੀਹ ਪਰਸੈਂਟ ਝੋਨਾ ਅਜੇ ਖੇਤਾਂ 'ਚ ਖੜ੍ਹਾ, ਮੰਡੀਆਂ ਭਰੀਆਂ ਪਈਆਂ ਨੇ ਝੋਨੇ ਦੀਆਂ ਅਤੇ ਖਰੀਦਣ ਵਾਲਾ ਕੋਈ ਹੈ ਹੀ ਨਹੀਂ। ਸੋ ਇਸ ਕਰਕੇ ਮਤਲਬ ਬੜੀ ਇਹ ਫਿਕਰ ਵਾਲੀ ਗੱਲ ਆ ਕਿ ਜੇ ਸਾਡੇ ਜਿਹੜੇ ਰਾਖੇ ਨੇ, ਜਿਨ੍ਹਾਂ ਨੂੰ ਅਗਵਾਈ ਦਿੱਤੀ ਆ, ਉਹੀ ਵਿਰੋਧੀ ਨਾਲ ਜਾ ਰਲਣ, ਜਿਨ੍ਹਾਂ ਤੋਂ ਲੈਣਾ ਕੁਛ ਉਹਨਾਂ ਦੇ ਨਾਲ ਹੀ ਜਾ ਖੜ੍ਹਨ, ਅਤੇ ਫਿਰ ਪੰਜਾਬ ਨੂੰ ਮਿਲਣਾ ਕੀ ਸੀ?
ਪਰ ਜੀ ਅਕਾਲੀ ਦਲ ਦਾ ਕੀ ਪ੍ਰਤੀਕਰਮ ਰਹੂਗਾ ਜੀ ਹੁਣ ਮੰਡੀਆਂ ਦੇ ਮੁੱਦੇ ਨੂੰ ਲੈ ਕੇ?
ਦੇਖੋ, ਜੇ ਇਹਨਾਂ ਨੇ ਖਰੀਦ ਨਾ ਕੀਤੀ, ਇਸੇ ਤਰ੍ਹਾਂ ਰੋਲਿਆ, ਤਾਂ ਅਕਾਲੀ ਦਲ ਸੜਕਾਂ 'ਤੇ ਆਏਗਾ। ਅਕਾਲੀ ਦਲ ਮਜਬੂਰ ਕਰੂਗਾ ਸਰਕਾਰ ਨੂੰ। ਲੋਕਾਂ ਦਾ ਜਿਹੜਾ ਕੱਲ੍ਹ ਉਹਨੇ ਵਿਸ਼ਵਾਸ ਦਵਾਇਆ ਭਾਵੇਂ ਫੂਡ ਸਪਲਾਈ ਮੰਤਰੀ ਨੇ, ਪਰ ਉਹ ਕੇਵਲ ਬਿਆਨਬਾਜ਼ੀ ਲੱਗ ਰਹੀ ਆ। ਪ੍ਰੈਕਟੀਕਲ ਤੌਰ 'ਤੇ ਜਿਹੜੀ ਆ ਅਸੀਂ ਕਿਹਾ ਵੀ ਅੱਜ ਜਾਂ ਕੱਲ੍ਹ ਦੇ ਵਿੱਚ ਮੰਡੀਆਂ ਸ਼ੁਰੂ ਕਰੋ, ਅਦਰਵਾਈਜ਼ ਨਹੀਂ ਸੜਕਾਂ 'ਤੇ ਆਵਾਂਗੇ, ਕਿਸਾਨਾਂ ਨੂੰ ਪਰੇਸ਼ਾਨ ਇਸ ਤਰ੍ਹਾਂ ਰੋਲ ਨਹੀਂ ਦੇਵਾਂਗੇ।
ਆਪ ਦੇ ਵਿਧਾਇਕ ਸ਼ਾਮਲ ਹੋ ਛੱਡ ਰਹੇ ਨੇ ਜੀ ਪਾਰਟੀ ਨੂੰ, ਕਾਂਗਰਸ ਸ਼ਾਮਲ ਹੋ ਗਏ ਕੀ
ਦੇਖੋ, ਆਪ ਤਾਂ ਪਾਰਟੀ ਮੇਰਾ ਖਿਆਲ ਆ ਵੈਸੇ ਹੀ ਖਿੰਡ ਜੇਗੀ। ਜਿਹੜੀ ਪਾਰਟੀ ਨੇ ਪਿਛਲੇ ਪੰਜ ਸਾਲਾਂ ਵਿੱਚ ਹਰ ਸਾਲ ਲੀਡਰ ਬਦਲਿਆ ਹੋਵੇ, ਜਿਹੜੀ ਪਾਰਟੀ ਦੀ ਸੈਂਟਰ ਦੀ ਹਾਈ ਕਮਾਂਡ ਨੂੰ ਪੰਜਾਬੀਆਂ 'ਤੇ ਵਿਸ਼ਵਾਸ ਹੀ ਨਾ ਹੋਵੇ, ਅਤੇ ਜਿਹੜੀ ਪਾਰਟੀ ਪੰਜਾਬੀਆਂ ਨੂੰ ਮਤਲਬ ਇੱਕ ਬੇਗਾਨੇ ਸਮਝਦੀ ਹੋਵੇ, ਉਹ ਪਾਰਟੀ ਸੂਬੇ 'ਚ ਰਾਜ ਕਰਨ ਦੀ ਸੋਚੇ, ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਔਰ ਅੱਜ ਜੋ ਖਿੰਡਾਰਾ ਹੋਇਆ, ਅੱਜ ਜਿਸ ਤਰ੍ਹਾਂ ਐਮ ਐਲ ਏ ਛੱਡ ਛੱਡ ਕੇ ਭੱਜ ਰਹੇ ਨੇ ਆਪ ਪਾਰਟੀ ਨੂੰ, ਲੱਗਦਾ ਇਹ ਆ ਕਿ ਆਉਣ ਵਾਲੇ ਦਿਨਾਂ ਵਿੱਚ ਨਾਂ ਨਿਸ਼ਾਨ ਮਿਟੇਗਾ, ਕਿਉਂਕਿ ਆਪ ਪਾਰਟੀ ਨੂੰ ਪੰਜਾਬੀ ਆਪਣੀ ਪਾਰਟੀ ਸਮਝ ਨਹੀਂ ਸਕਦੇ। ਆਪ ਪਾਰਟੀ ਦੇ ਆਗੂ ਕੇਜਰੀਵਾਲ ਸਾਹਿਬ ਵੱਲੋਂ ਜਦੋਂ ਪੰਜਾਬੀਆਂ ਦੇ ਥਰਮਲ ਪਲਾਂਟ ਬੰਦ ਕਰਨ ਲਈ ਕਿਹਾ ਗਿਆ, ਪੰਜਾਬ ਦੇ ਕਿਸਾਨਾਂ ਦੀ ਪਰਾਲੀ ਸਾੜਨ 'ਤੇ ਉਂਗਲਾਂ ਉਠਾਈਆਂ ਗਈਆਂ, ਪੰਜਾਬ ਦੇ ਪਾਣੀ 'ਤੇ ਦਿੱਲੀ ਦਾ ਹੱਕ ਜਤਾਇਆ ਗਿਆ, ਉਦੋਂ ਮੋਹਰ ਲਾ ਲਈ ਕੇਜਰੀਵਾਲ ਸਾਹਿਬ ਨੇ ਆਪਣੀ ਪਾਰਟੀ 'ਤੇ ਕਿ ਪੰਜਾਬ ਵਿਰੋਧੀ ਪਾਰਟੀ ਆ।
ਪ੍ਰਧਾਨ ਜੀ, ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਖਹਿਰਾ ਨੂੰ ਜੀ, ਉੱਤੇ ਅਕਾਲੀ ਦਲ ਦਾ ਕੀ ਪ੍ਰਤੀਕਰਮ ਹੈ?
ਦੇਖੋ, ਕਾਨੂੰਨ ਮੁਤਾਬਕ ਜੋ ਗੱਲ ਹੈ, ਪਰ ਮੈਂ ਸਮਝਦਾ ਕਿਸੇ ਤਰ੍ਹਾਂ ਰਾਜਸੀ ਨਜ਼ਰੀਏ ਨਾਲ ਰਾਜਸੀ ਵਿਤਕਰਾ ਕਿਸੇ ਵਿਅਕਤੀ ਨਾਲ ਨਹੀਂ ਹੋਣਾ ਚਾਹੀਦਾ। ਜੇ ਇਹ ਇਲਜ਼ਾਮ ਜਿਵੇਂ ਖਹਿਰਾ ਸਾਹਿਬ ਨੇ ਕਿਹਾ ਕਿ ਨ- ਨਿਰਦੋਸ਼ ਉਹਨਾਂ ਨੂੰ ਫਸਾਇਆ, ਤਾਂ ਮੈਂ ਸਮਝਦਾ ਬੜੀ ਗਲਤ ਗੱਲ ਆ। ਜੇ ਸੱਚਾਈ ਆ ਕੋਈ ਤਾਂ ਕੁਦਰਤੀ ਤੌਰ 'ਤੇ ਕਾਨੂੰਨ ਜਿਹੜਾ ਉਸ ਮੁਤਾਬਕ ਚੱਲਦਾ।
ਸਿੱਧੂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖ ਰਹੇ ਹੋ ਜੀ?
ਸਿੱਧੂ ਦੀ ਕਾਰਗੁਜ਼ਾਰੀ 'ਤੇ ਤਾਂ ਸਿੱਧੂ ਸਾਹਿਬ ਦੀ ਪਾਰਟੀ ਦੇ ਵਜ਼ੀਰੇ ਉਂਗਲਾਂ ਉਠਾਈ ਜਾਂਦੇ ਨੇ। ਸਿੱਧੂ ਸਾਹਿਬ ਦੀ ਕਾਰਗੁਜ਼ਾਰੀ 'ਤੇ ਤਾਂ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਵਜ਼ੀਰ ਅਤੇ ਐਮ ਐਲ ਏ ਤਰ੍ਹਾਂ ਤਰ੍ਹਾਂ ਕਰੀ ਜਾਂਦੇ ਨੇ। ਸਿੱਧੂ ਸਾਹਿਬ ਦੀ ਕਾਰਗੁਜ਼ਾਰੀ 'ਤੇ ਤਾਂ ਸਾਰਾ ਪੰਜਾਬ, ਸਾਰਾ ਦੇਸ਼ ਹੈਰਾਨ ਵੀ ਆ ਅਤੇ ਪਰੇਸ਼ਾਨ ਵੀ ਆ। ਸੋ ਮੈਂ ਸਮਝਦਾ ਕਿ ਸਿੱਧੂ ਸਾਹਿਬ ਨਾਲ ਤਾਂ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਆ ਉਹ ਆਪਦੇ ਤਰੀਕੇ ਨਾਲ ਜਿਵੇਂ ਨਜਿੱਠੇਗੀ, ਸਾਨੂੰ ਤਾਂ ਉਹਦਾ ਕੋਈ ਵਾਸਤਾ ਨਹੀਂ।
ਅਕਾਲੀ ਦਲ ਕਿੰਨੀਆਂ ਕੁ ਸੀਟਾਂ 'ਤੇ ਲਿਜਾ ਕੇ ਸਰਕਾਰ ਬਣਾ ਰਿਹਾ ਜੀ ਫਿਰ ਅੱਜ ਕੱਲ੍ਹ?
ਦੇਖੋ, ਹਾਲਾਤ ਇਹ ਨੇ, ਜਿਵੇਂ ਕਹਿੰਦੇ ਆਸਾਰ ਨਜ਼ਰ ਆ ਰਹੇ ਨੇ ਸਿੱਧੇ ਤੌਰ 'ਤੇ। ਮੈਂ ਪਹਿਲਾਂ ਜਿਵੇਂ ਦੱਸਿਆ ਵੀ ਆਪ ਪਾਰਟੀ ਜਿਹੜੀ ਆ ਅੱਜ ਮੁੱਖ ਵਿਰੋਧੀ ਧਿਰ ਦੇ ਤੌਰ 'ਤੇ ਆ। ਪਿਛਲੇ ਪੰਜ ਸਾਲਾਂ 'ਚ ਪਹਿਲਾਂ ਤਾਂ ਮੁੱਖ ਵਿਰੋਧੀ ਧਿਰ ਦਾ ਰੋਲ ਹੀ ਨਿਭਾ ਸਕੀ, ਅਜੇ ਮੁੱਖ ਵਿਰੋਧੀ ਧਿਰ ਦੇ ਤੌਰ 'ਤੇ ਇੱਕ ਅਗਵਾਈ ਨਹੀਂ ਦੇ ਸਕੀ ਅਤੇ ਨਾ ਪੰਜਾਬੀਆਂ ਦੀ ਪਾਰਟੀ ਬਣ ਸਕੀ ਆ, ਅਤੇ ਉਹ ਤਾਂ ਕੋਈ ਮੁਕਾਬਲੇ 'ਚ ਹੋ ਹੀ ਨਹੀਂ ਸਕਦੀ। ਜਿੱਥੇ ਤੱਕ ਕਾਂਗਰਸ ਦਾ ਹੈ, ਕਾਂਗਰਸ ਆਪੇ ਤੁਹਾਨੂੰ ਦੱਸਿਆ ਜਿਵੇਂ ਜਿਹੜੀ ਪਾਰਟੀ ਦਾ ਪ੍ਰਧਾਨ ਹੈ ਆਪਣੀ ਸਰਕਾਰ 'ਤੇ ਉਂਗਲਾਂ ਉਠਾਵੇ, ਜਿਹੜੀ ਪਾਰਟੀ ਦਾ ਪ੍ਰਧਾਨ ਹੀ ਆਪਣੀ ਪਾਰਟੀ ਨੂੰ ਝੂਠੀ ਡਰਾਮੇਬਾਜ਼ ਪਾਰਟੀ ਕਹੇ ਆਪਣੀ ਸਰਕਾਰ ਨੂੰ, ਅਤੇ ਫਿਰ ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ, ਲੋਕਾਂ ਨੂੰ ਸੋਚਣ ਦੀ ਲੋੜ ਨਹੀਂ ਹੈ। ਸਿੱਧੂ ਸਾਹਿਬ ਦੇ ਬਿਆਨਾਂ ਨੇ ਕੇਜਰੀ ਸਾਹਿਬ ਆਪਣਾ ਚੰਨੀ ਸਾਹਿਬ ਦੀ ਸਰਕਾਰ ਦੇ ਝੂਠ ਬੋਲਣ ਦੇ, ਡਰਾਮੇਬਾਜ਼ੀ ਕਰਨ ਦੇ, ਸ਼ੋਸ਼ੇਬਾਜ਼ੀ ਦੇ ਇਲਜ਼ਾਮ ਲਾ ਕੇ ਸਾਡਾ ਕੰਮ ਸਾਰਾ ਸਾਰਤਾ। ਸੋ ਮੈਂ ਸਮਝਦਾ ਕਿ ਹੁਣ ਤਾਂ ਲੋਕਾਂ ਨੂੰ ਫੈਸਲਾ ਕਰਨ ਦੇ ਵਿੱਚ ਵੀ ਪੰਜਾਬ ਦੀ ਅਗਵਾਈ ਕਿਹਦੇ ਵਿੱਚ ਹੱਥਾਂ 'ਚ ਹੋਣੀ ਚਾਹੀਦੀ ਆ, ਕੋਈ ਮਾੜੀ ਮੋਟੀ ਦਿੱਕਤ ਵਾਲੀ ਜਾਂ ਕਨਫਿਊਜ਼ਨ ਵਾਲੀ ਗੱਲ ਨਹੀਂ ਛੱਡੀ। ਸੋ ਸਪਸ਼ਟ ਆ ਕਿ ਆਉਣ ਵਾਲੀ ਸਰਕਾਰ shiromani akali dal ਦੀ ਹੋਏਗੀ।
ਗੱਲ ਕਰੀਏ ਬੀਬੀ ਮਖੈਲਪੁਰ ਦੀ, ਉਹਦਾ ਉਹਦਾ ਕੀ ਵਿਰੋਧ ਰਹੂਗਾ? ਤੁਹਾਡੇ ਨਾਲ ਚੱਲੇਗੀ ਜਾਂ ਵਿਰੋਧ ਕਰੇਗੀ, ਕਿੱਦਾਂ ਰਹੂਗਾ?
ਕੁਦਰਤੀ ਤੌਰ 'ਤੇ ਜਿਹੜੇ ਜਿਵੇਂ ਵੀ ਜਿਹੜਾ shiromani akali dal ਦੇ ਵਿੱਚ ਮੈਂ ਸਮਝਦਾ ਜਿਹੜੇ ਵੀ ਕੋਈ ਲੀਡਰ ਆ ਭਾਵੇਂ ਵਰਕਰ ਆ, ਉਹ ਪਾਰਟੀ ਪ੍ਰਤੀ ਵਫਾਦਾਰ ਆ, ਪਾਰਟੀ ਦੇ ਨਾਲ ਹੀ ਹਮੇਸ਼ਾ ਚੱਲਦੇ ਨੇ। ਹਰ ਇੱਕ ਦਾ ਹੱਕ ਹੁੰਦਾ ਟਿਕਟ ਮੰਗਣਾ ਅਤੇ ਟਿਕਟ ਪਾਰਟੀ ਨੇ ਸਾਰੀਆਂ ਹਾਲਾਤਾਂ ਨੂੰ ਦੇਖ ਕੇ ਆਪਣੇ ਚੋਣ ਮੈਦਾਨ ਵਿੱਚ ਉਮੀਦਵਾਰ ਉਤਾਰਨੇ ਹੁੰਦੇ ਨੇ। ਸੋ ਮੈਂ ਸਮਝਦਾ ਵੀ ਮਖਮੇਲਪੁਰ ਵੀ ਪਾਰਟੀ ਦੇ ਨਾਲ, ਪਾਰਟੀ ਦੇ ਫੈਸਲੇ ਨਾਲ ਖੜ੍ਹਨਗੇ, ਸਾਨੂੰ ਪੂਰਾ ਵਿਸ਼ਵਾਸ ਆ।